ਇੰਦਰਜੀਤ ਸਿੰਘ। ਮੈਂ ਭਾਜੀ ਛੇ ਕੁ ਵਜੇ ਸੜਕ ਤੋਂ ਬਾਹਰ ਗਿਆ ਤੇ ਉੱਥੇ ਮੁੰਡਾ ਆਇਆ ਇੱਕ ਲੈਣ ਮੈਨੂੰ, ਕਾਲੀ ਕਾਲੀ ਹੈਗਾ, ਬੁਲਟਾਂ ਦਾ ਕੰਮ ਕਰਦਾ। ਮੈਨੂੰ ਕਹਿੰਦਾ ਖੋਖੇ ਤੱਕ ਜਾਣਾ, ਮੈਂ ਉਹਦੇ ਨਾਲ ਬਹਿ ਕੇ ਚੱਲ ਗਿਆ। ਇਹ ਮੈਨੂੰ ਬਾਅਦ 'ਚੋਂ ਭਾਈ ਉਹ ਕੁੱਲੀ ਵੱਲ ਲੈ ਗਏ। ਉੱਥੇ ਜਾ ਕੇ ਦਸ ਬਾਰਾਂ ਜਾਣੇ ਸੀਗੇ, ਇਹਨਾਂ ਨੇ ਦਾਤਰ ਕਿਰਪਾਨਾਂ ਰੱਖੀਆਂ ਹੋਈਆਂ ਉੱਥੇ। ਇਹ ਜਾਂਦਾ ਮੈਨੂੰ ਉੱਥੇ ਕਮਰੇ 'ਚ ਬੰਦ ਕਰਕੇ, ਸੂਰਾਂ ਦਾ ਕਮਰਾ, ਉੱਥੇ ਬੰਨ੍ਹ ਕੇ ਕੁੱਟਣ ਡਏ ਪਏ ਸਾਰੇ ਵਾਰੋ ਵਾਰੀ।
ਅੱਛਾ।
ਮੇਰੇ ਮੂੰਹ 'ਚ ਪਿਸਤੌਲ ਪਾ ਕੇ ਮੈਨੂੰ ਕਹਿੰਦੇ ਮੋਟਰਸਾਈਕਲ ਤੇਰੇ ਕੋਲ ਆ, ਤੂੰ ਚੋਰੀ ਕੀਤਾ ਕੋਈ ਮੋਟਰਸਾਈਕਲ। ਸਰ ਮੈਂ ਕੋਈ ਮੋਟਰਸਾਈਕਲ ਨਹੀਂ ਕੋਈ ਚੋਰੀ ਕੀਤਾ, ਮੈਂ ਘਰੇ ਵਿਹਲਾ ਰਹਿੰਦਾ, ਤਾਂ ਕਰਕੇ ਮੇਰਾ ਨਾਂ ਲਾ ਤਾ ਉਹਨਾਂ ਨੇ। ਮੈਨੂੰ ਆਂਦੇ ਤੂੰ ਨਹੀਂ ਵੀ ਚੁੱਕਿਆ, ਤੈਨੂੰ ਬਕਣਾ ਹੀ ਪੈਣਾ ਵਾ। ਮੈਨੂੰ ਧੱਕੇ ਨਾਲ ਬੁਲਾਈ ਜਾਂਦੇ, ਤੂੰ ਇਹਦਾ ਨਾਂ ਲੈ, ਉਹਦਾ ਨਾਂ ਲੈ। ਸਰ ਮੈਨੂੰ ਧੱਕੇ ਨਾਲ ਇੱਦਾਂ ਕੁੱਟ ਮਾਰ ਕਰਦੇ ਰਹੇ ਵਾਰੋ ਵਾਰੀ। ਸਮੈਕ ਪੀਂਦੇ ਰਹੇ ਉੱਥੇ, ਵੇਚਦੇ ਵੀ ਆ, ਨਾਲੇ ਉੱਥੇ ਪੀਂਦੇ ਵੀ ਆਪ ਵੀ। ਉੱਥੇ ਪੀ ਵੀ ਜਾਂਦੇ, ਉੱਥੇ ਸਾਲੇ ਕੁੱਟੀ ਜਾਂਦੇ ਮੈਨੂੰ ਸਰ ਸਾਰੇ। ਅੱਗੇ ਹੀ ਰਹਿੰਦੇ ਸਾਡੇ। ਹਾਂਜੀ, ਨਾਲ ਦੇ ਗੁਆਂਢੀ ਸੀ। ਮੈਂ ਆਪਣੀ ਗਲੀ 'ਚ ਹੀ ਆ ਘਰ, ਆਪਣੇ ਕੋਲ ਮੁਹੱਲੇ ਦੇ ਹੀ ਮੁੰਡੇ ਸੀ ਸਾਰੇ।
ਅੱਛਾ।
ਵੇ ਚੁੱਕ ਕੇ ਖੜਿਆ ਭਾਈ, ਸਾਢੇ ਦਸ ਗਿਆਰਾਂ ਵਜੇ ਲਿਆਂ ਲੈ ਕੇ ਆਏ ਚੁੱਕ ਕੇ ਘਰ ਦੇ ਮੈਨੂੰ।
ਅੱਛਾ।
ਹਾਂਜੀ।
ਉੱਥੇ ਸੁੱਟ ਕੇ ਜਿੱਥੇ ਖੜੇ?
ਨਹੀਂ, ਹਾਂ, ਉਹ ਥੋੜ੍ਹਾ ਜਿਹਾ ਅੱਗੇ ਜਾ ਕੇ ਬਾਅਦ ਸੁੱਟ ਕੇ ਭੱਜ ਗਏ। ਇਹਨਾਂ ਨੂੰ ਪਤਾ ਕੁਛ ਲੱਗ ਗਿਆ ਸੀ ਕਿਤੇ, ਤੇ ਬਾਅਦ 'ਚ ਮੈਨੂੰ ਘਰ ਦੇ ਲੈ ਕੇ ਆਏ, ਚੱਕ ਕੇ ਕਿਸੇ ਨੇ ਘਰੇ ਸੁਣਾ ਦਿੱਤਾ ਵੀ ਇੱਦਾਂ ਕਰਕੇ ਮੁੰਡਾ ਤੁਹਾਡਾ ਡਿੱਗਾ।
ਹੋਰ ਗੱਲ ਹੈਗੀ?
ਨਹੀਂ, ਇਹੀ ਆ ਵੀ ਮੋਟਰਸਾਈਕਲ ਮੈਨੂੰ ਕਹਿੰਦੇ ਤੇਰੇ ਕੋਲ, ਜਾਣ ਕੇ ਬਹਾਨਾ ਹੋਰ ਹੀ ਕੋਈ, ਕੀ ਪਤਾ ਕਾਹਦਾ ਕੋਈ ਇਹ ਮੋਟਰਸਾਈਕਲ ਦਾ ਕਹਿ ਤਾ ਜੀ ਮੋਟਰਸਾਈਕਲ ਤੇਰੇ ਕੋਲ, ਤੂੰ ਮੋਟਰਸਾਈਕਲ ਚੋਰੀ ਕੀਤਾ। ਸਾਰੇ ਗ- ਮੈਂ ਸਰ ਕਟਿੰਗ ਦਾ ਕੰਮ ਕਰਦਾ।
ਕਾਹਦਾ ਕੰਮ ਕਾਹਦਾ ਕਰਦਾ ਤੂੰ? ਕਿੱਥੇ?
ਜਾਂਦਾ ਬਾਂਸ ਲਾ ਕੇ ਕਟਿੰਗ ਦੀ ਦੁਕਾਨ ਸਰ।
ਅੱਛਾ, ਅੱਜ ਕਿੰਨੇ ਦਿਨ ਹੋ ਗਏ ਇੱਥੇ ਲੰਮੇ ਪਏ ਨੂੰ?
ਹਾਂਜੀ। ਅੱਜ ਮੈਨੂੰ ਸਰ ਤਿੰਨ ਦਿਨ ਹੋ ਗਏ, ਤਿੰਨ ਚਾਰ ਦਿਨ ਹੋ ਗਏ।
ਕੋਈ ਪੁਲਿਸ ਬਿਆਨ ਲੈਣ ਆਈ?
ਨਹੀਂ, ਕੋਈ ਨਹੀਂ ਸਰ ਪਹੁੰਚਿਆ ਜੀ।
ਕੋਈ ਦਰਖਾਸਤ ਦਿੱਤੀ ਕੋਈ?
ਹਾਂ ਸਰ, ਘਰਦਿਆਂ ਦਰਗਾਹ ਦਿੱਤੇ ਤਰਨਤਾਰਨ ਕਰ।
ਕਿੱਥੇ? ਅੱਛਾ, ਫਿਰ?
ਪੁਲਿਸ ਸਰ ਕੋਈ ਕਾਰਵਾਈ ਨਹੀਂ ਕਰ ਰਹੀ।
ਕੋਈ ਨਹੀਂ ਹੈ?
ਨਹੀਂ, ਕੋਈ ਨਹੀਂ।
ਕੀ ਮੰਗ ਕਰਦੇ, ਕਿਹਨੂੰ ਚਾਹੀਦਾ?
ਸਾਹਿਬ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਸਾਨੂੰ, ਜੋ ਵੀ ਇਹਨਾਂ ਨੇ ਇੰਨਾ ਕੁੱਟਮਾਰ ਕੀਤੀ, ਇਹਨਾਂ ਦੇ ਪਰਚਾ ਹੋਣਾ ਚਾਹੀਦਾ ਸਾਰਾ ਨਜਾਇਜ਼।
ਕੀ ਗੱਲ ਹੋਈ ਮੁੰਡੇ ਨੂੰ?
ਸਰ, ਸਾਨੂੰ ਪਤਾ ਨਹੀਂ, ਸਾਨੂੰ ਬਾਅਦ ਚ ਪਤਾ ਲੱਗਾ। ਮੁੰਡਾ ਆਇਆ ਤੇ ਉਹਨੇ ਦੱਸਿਆ ਵੀ ਏਦਾਂ ਕਰਕੇ ਖੜਿਆ ਵਾ, ਖੜ ਕੇ ਤੇ ਇਹਨਾਂ ਗਿਆਰਾਂ ਛੇ ਵਜੇ ਦਾ ਖੜਾ, ਗਿਆਰਾਂ ਸੌ ਕੋ ਕੁੱਟਦੇ ਰਹੇ ਆ।
ਕਿਹੜੀ ਗੱਲੋਂ?
ਮੈਂ ਆਂਦੇ ਵੀ ਮੋਟਰਸਾਈਕਲ ਇਹਨਾਂ ਨੇ ਕੀਤਾ, ਇਹਨੇ ਮੋਟਰਸਾਈਕਲ ਨਹੀਂ ਸਰ ਕੀਤਾ।
ਕੀ ਕੀਤਾ?
ਚੁੱਕ ਆਂਦੇ ਵੀ ਚੁੱਕ ਕੇ ਖੜਿਆ, ਇਹਨੇ ਨਹੀਂ ਖੜਿਆ। ਮੁੰਡਾ ਕੋਠੇ ਦੀ ਤਾਈ ਵੀ ਗਵਾਹੀ ਦਿੰਦੀ, ਉਹ ਆਂਦੀ ਆ ਵੀ ਉੱਪਰ ਹੀ ਇਹਨੇ ਕੋਈ ਕੰਮ ਨਹੀਂ ਕੀਤਾ, ਏਦਾਂ ਦਾ ਕੰਮ ਨਹੀਂ ਕੀਤਾ, ਝੂਠਾ ਹੀ ਇਹਨਾਂ ਨੇ ਇਲਜ਼ਾਮ ਲਾ ਕੇ ਤੇ ਇਹਨੂੰ ਖੜਿਆ ਮੁੰਡੇ ਨੂੰ ਬਾਬਾ।
ਕੀ ਨਾਮ ਪਤਾ ਜਿਹੜਾ ਚੁੱਕ ਕਰਾਇਆ?
ਕਾਲੀ ਨੇ ਕਾਲੀ ਨੇ ਖੜਿਆ ਸੱਦ ਕੇ ਘਰੋਂ।
ਅੱਛਾ, ਹੋਰ ਕੌਣ ਹੈ ਨਾਲ?
ਹੋਰ ਨਹੀਂ ਸਰ ਪਤਾ, ਬੇਟੇ ਨੂੰ ਪਤਾ।
ਤੇ ਤੁਹਾਡਾ ਮੁੰਡਾ ਕੀ ਕਰਦਾ?
ਸਾਡਾ ਮੁੰਡਾ ਅਹ, ਕੁਛ ਵਿਹਲਾ ਰਹਿੰਦਾ ਸੀ, ਕੁਛ ਕੰਮ ਕੁਮ ਨਹੀਂ ਸੀ ਕਰਦੇ।
ਇਹ ਤੁਹਾਡੇ ਮੁੰਡੇ ਕਿੱਦਾਂ ਜਾਂਦੇ ਸੀ?
ਹਾਂਜੀ, ਘਰ ਦੇ ਲਾਗੇ ਸਰ।
ਅੱਛਾ।
ਹਾਂਜੀ, ਘਰ ਦੇ ਲਾਗੇ। ਮੈਂ ਤੇ ਕੰਮ ਤੇ ਗਈ ਹਾਂ ਸਰ, ਬਾਅਦ ਤੋਂ ਪਤਾ ਲੱਗਾ ਵੀ ਆਹ ਕੁਛ ਹੋਇਆ। ਸਰ, ਸਾਨੂੰ ਇਹਦੋਂ ਖਤਰਾ ਵਾ ਮੁੰਡੇ ਤੋਂ, ਮੇਰੀ ਬੇਟੀ ਨੂੰ, ਮੈਨੂੰ, ਮੇਰੇ ਬੇਟੇ ਨੂੰ, ਸਾਰੇ ਪਰਿਵਾਰ ਨੂੰ ਖਤਰਾ ਵਾ। ਨਾ ਹੀ ਇਹਨੂੰ ਕੁਛ ਕਹਿੰਦੇ, ਨਾ ਸਾਨੂੰ ਕੁਛ ਕਵੇ ਸਾਰੇ।
ਇਹ ਪੁਲਿਸ ਨੂੰ ਕੀਤੀ ਕੰਪਲੇਂਟ ਨੂੰ?
ਹਾਂਜੀ, ਕੀਤੀ। ਉਹਨਾਂ ਨੇ ਕੋਈ ਕਾਰਵਾਈ ਨਹੀਂ ਸਰ ਕੀਤੀ ਇਹਨਾਂ ਨੇ।
ਹੁਣ ਤੁਹਾਡਾ ਮੁੰਡਾ ਦਾਖਲ ਕਿੱਥੇ ਆ?
ਗੁਰੂ ਨਾਨਕ ਹਸਪਤਾਲ।
ਤੇ ਕੀ ਡਾਕਟਰ ਕੀ ਕਹਿੰਦੇ ਆ?
ਡਾਕਟਰ ਤਾਂ ਕੁਛ ਨਹੀਂ ਕਹਿੰਦੇ, ਆਂਹਦੇ ਜਿਹੜਾ ਲੈ ਜਾਓ ਚੰਡੀਗੜ੍ਹ ਲੈ ਜਾਓ ਸਾਰੇ ਕਹਿੰਦੇ।
ਅੱਛਾ, ਹਾਲਤ ਜ਼ਿਆਦਾ ਕੀ ਸੱਟਾਂ ਕਿੱਥੇ ਲੱਗੀਆਂ ਨੇ?
ਯਾਦ ਹੀ ਖਰਾਬ ਆ ਸਰ। ਬਾਂਹ ਤੇ ਲੱਗੀ ਸੱਟ, ਫਲੂਏ ਪਏ ਆ।
ਅੱਛਾ।
ਉਹਨਾਂ ਨੇ ਆਪਰੇਸ਼ਨ ਕਰਾਉਣਾ ਵਾ, ਹੱਥ ਵੀ ਆਂਦੇ ਵੱਢਣਾ ਪੈਣਾ, ਉਂਗਲਾਂ ਵੱਢਣੀਆਂ ਪੈਣੀਆਂ ਆਂਦੇ।
ਅੱਛਾ।
ਸਾਡੀ ਸੁਣਾਈ ਨਹੀਂ ਕਰਦੇ ਪੁਲਿਸ ਵਾਲੇ, ਸੁਣਾਈ ਨਹੀਂ ਕੀਤੀ। ਇੱਕ ਦਿਨ ਜਾ ਕੇ ਪੁੱਛਿਆ ਵੀ ਕੀ ਗੱਲ ਹੈ ਤੇ ਕੀ ਗੱਲ ਨਹੀਂ ਹੋਈ ਜੀ।
ਕੀ ਹੋਣਾ ਚਾਹੀਦਾ?
ਸਾਨੂੰ ਸਾਫ਼ ਮਿਲਣਾ ਚਾਹੀਦਾ।
ਮੇਰਾ ਨਾਂ ਕਵਲ ਧਰਨ ਦੇ।
ਕੀ ਘਟਨਾ ਹੋਈ ਹੈ?
ਘਟਨਾ ਇਹੋ ਹੀ ਹੋਈ ਆ, ਸਾਢੇ ਕੁ ਨੌ ਵਜੇ ਮੈਂ ਗੱਡੀ ਲਾਈ ਗਾ ਘਰੇ ਤੇ ਮੈਨੂੰ ਆਵਾਜ਼ ਦੇ ਕੇ ਤੇ ਲੈ ਗਏ ਆ ਚੁੱਕ ਕੇ ਲੈ ਗਏ, ਤੇ ਬਾਅਦ ਇਹਨਾਂ ਨੇ ਮੇਰੇ ਨਾਲ ਕੁੱਟਮਾਰ ਕੀਤੀ ਆ। ਤੇ ਮੋਟਰਸਾਈਕਲ ਦਾ ਮਨਾਉਂਦੇ ਸੀ ਤੇ ਆਪਾਂ ਮੰਨੇ ਨਹੀਂ ਮੋਟਰਸਾਈਕਲ ਦਾ, ਕਿਉਂ ਅਸੀਂ ਟੈਂਪੂ ਚਲਾਉਂਦੇ, ਦਸ ਦਸ ਰੁਪਏ ਕਰਾਉਂਦੇ ਆ, ਤੇ ਅਸੀਂ ਮੋਟਰਸਾਈਕਲ ਕਿੱਥੋਂ ਚੋਰੀ ਕਰ ਲੈਣਾ?
ਕੌਣ ਸੀ ਬੰਦੇ?
ਬੰਦੇ ਭਾਈ ਆਪਣੇ ਲਾਗੋਂ ਹੀ ਆ, ਪੰਜ ਛੇ ਘਰ ਛੱਡ ਕੇ, ਮੰਗਲ ਸਿੰਘ। ਤੇ ਮੈਨੂੰ ਉਹ ਤੋਂ ਜਾਨ ਜਾਨ ਦਾ ਖਤਰਾ ਵਾ ਉਹ ਤੋਂ ਮੈਨੂੰ।
ਪੁਲਿਸ ਨੂੰ ਕੋਈ ਸ਼ਿਕਾਇਤ ਕੀਤੀ?
ਹਾਂਜੀ, ਪੁਲਿਸ ਨੂੰ ਸ਼ਿਕਾਇਤ ਕੀਤੀ ਪਰ ਕੋਈ ਕਾਰਵਾਈ ਨਹੀਂ ਭਾਈ ਕੀਤੀ ਕੋਈ ਵੀ ਉਹਨਾਂ ਨੇ। ਹਾਂਜੀ, ਉਹ ਮੇਰੇ ਚਾਚਾ ਜੀ ਦਾ ਲੜਕਾ ਵਾ, ਉਹਦੀ ਕੁੱਟਮਾਰ ਕੀਤੀ ਆ ਤੇ ਉਹਨੇ ਮੇਰਾ ਜਾਣ ਕੇ ਨਜਾਇਜ਼ ਨਾਂ ਲਿਆ ਵਾ, ਤੇ ਉਹਨਾਂ ਨੂੰ ਵੀ ਪਤਾ ਵਾ ਵੀ ਜਿਹਨਾਂ ਨੇ ਮੈਂ ਚੁੱਕ ਕੇ ਖੜਾ ਵੀ ਇਹਦੇ ਵਿੱਚ ਨਹੀਂ ਹੋ ਸਕਦਾ, ਤੇ ਉਹਨਾਂ ਨੇ ਮੇਰੀ ਨਜਾਇਜ਼ ਕੁੱਟਮਾਰ ਕੀਤੀ ਆ ਬਹਾਨੇ ਨਾਲ ਸੱਦ ਕੇ। ਕੁੱਟਮਾਰ ਇਹ ਗੱਲ ਕੇ ਕੀਤੀ ਆ ਵੀ ਇਹਨੇ ਮੋਟਰਸਾਈਕਲ ਚੋਰੀ ਕੀਤਾ ਵਾ, ਤੇ ਮੋਟਰਸਾਈਕਲ ਆਪਾਂ ਚੋਰੀ ਨਹੀਂ ਭਾਈ ਕੀਤਾ, ਉਹ ਵੀ ਇਸੇ ਕਰਕੇ ਕੁੱਟਿਆ ਵਾ। ਇਹੋ ਕਰਦੇ ਆ, ਇਨਸਾਫ ਹੋਣਾ ਚਾਹੀਦਾ ਸਰ। ਦਰਖਾਸਤ ਦਿੱਤੀ ਆ ਪਰ ਕੋਈ ਸੁਣਵਾਈ ਨਹੀਂ ਹੋਈ ਆਪਣੀ।
ਸਰ, ਇੱਕ ਦਰਖਾਸਤ ਆਈ ਹੈ ਕੋਈ ਜਿਸ ਸਾਨੂੰ ਮੁਖਤਿਆਰ ਸਿੰਘ ਦੀ ਕੁੱਟਮਾਰ ਕੀਤੀ ਗਈ ਹੈ। ਸਰ, ਉਹ ਕੀ ਹੈਗਾ ਜੀ ਮਾਮਲਾ, ਕੀ ਕਾਰਵਾਈ ਕੀਤੀ ਗਈ ਹੈ?
ਦਰਖਾਸਤ ਅਜੇ ਆਈ ਨਹੀਂ ਆ। ਸਾਨੂੰ ਇੰਨਾ ਕੁ ਪਤਾ ਲੱਗਾ ਵਾ ਵੀ ਜਿਹੜਾ ਇੰਦਰਜੀਤ ਆ, ਉਹਦੀ ਨਾਡੂ ਨਾਲ ਝਗੜਾ ਹੋਇਆ ਵਾ। ਸੱਚਖੰਡ ਰੋਡ ਤੇ ਰਹਿੰਦੇ ਦੋਵੇਂ ਗਵਾਂਢੀ ਆ। ਜਿਹੜਾ ਨਾਡੂ ਆ, ਉਹ ਇੰਦਰਜੀਤ ਤੇ ਇਲਜ਼ਾਮ ਲਾਉਂਦਾ ਵੀ ਮੇਰਾ ਮੋਟਰਸਾਈਕਲ ਲੈ ਗਿਆ ਵਾ। ਇਹਦੇ ਕਰਕੇ ਇਹਨਾਂ ਦਾ ਆਪਸ ਵਿੱਚ ਝਗੜਾ ਹੋਇਆ ਵਾ। ਅਹ ਜਦੋਂ ਐਮਐਲਆਰ ਆ ਜੀ ਕੋਈ ਦਰਖਾਸਤ ਆਏਗੀ ਤੇ ਉਹਦੀ ਫਿਰ ਸਟੇਟਮੈਂਟ ਲਿਖ ਕੇ ਅਗਲੀ ਕਾਰਵਾਈ ਚ ਅਮਲ ਅਮਲ ਵਿੱਚ ਲਿਆਂਦੀ ਜਾਵੇਗੀ।